ਅਰਸ਼ਦੀਪ ਤੋਂ ਕੈਚ ਛੁੱਟ ਗਿਆ ਸੀ ਕ੍ਰਿਕਟ ਖੇਡਦੇ ਤੋਂ। ਜਦੋਂ ਉਸ ਤੋਂ ਕੈਚ ਛੁੱਟਿਆ, ਉਹਦੇ ਉੱਪਰ ਵੀ ਉਹਨੂੰ ਟਾਰਗੇਟ ਕੀਤਾ ਗਿਆ ਵੀ ਇਹ ਖਾਲਿਸਤਾਨੀ ਆ।
ਸਾਰੀ ਇਹ ਨਫ਼ਰਤ ਦੀ ਹੱਟੀ ਹੈ, ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ, ਇਸ ਕਰਕੇ ਇਹਨਾਂ ਦੇ ਅੰਦਰਲਾ ਹੁੱਬ ਹੁੱਬ ਕੇ ਬਾਹਰ ਆ ਰਿਹਾ ਔਰ ਹੁੱਬ ਹੁੱਬ ਕੇ ਬੋਲਦੇ ਨੇ। ਅੰਗਰੇਜ਼ਾਂ ਖਿਲਾਫ ਲੜਾਈ 'ਚ ਕੰਗਣਾ ਰਣੌਤ ਨੂੰ ਕਹੇ ਵੀ ਤੇਰੇ ਤਾਂ ਵੱਡ ਵਡੇਰੇ ਕਿਤੇ ਵੀ ਉਸ ਮਾਮਲੇ 'ਚ ਜਿਸ ਸੋਚ ਨੂੰ ਤੂੰ ਲੈ ਕੇ ਬੈਠੀ ਹੋ ਤਾਂ ਚੀਚੀ ਤੇ ਖੂਨ ਲਾ ਕੇ ਸ਼ਹੀਦ ਹੋਏ ਨੇ। bjp ਦੇ ਸਾਰੇ ਹੀ ਲੀਡਰ ਇਸ ਤਰ੍ਹਾਂ ਦਾ ਬੋਲਦੇ ਨੇ, ਤਾਂ ਇਹਨਾਂ ਨੂੰ ਇਹੋ ਜਿਹੀ ਮਾੜੀ ਸੋਚ ਨੂੰ ਇਸ ਦੇਸ਼ 'ਚੋਂ ਹੂੰਝਣ ਦੀ ਲੋੜ ਹੈਗੀ ਆ। ਕੰਗਣਾ ਰਣੌਤ ਵਰਗੇ ਬਿਮਾਰ ਮਾਨਸਿਕਤਾ ਦੇ ਆਦਮੀ, ਕੰਗਣਾ ਰਣੌਤ ਵਰਗੇ ਜ਼ਹਿਰੀਲੀ ਮਾਨਸਿਕਤਾ ਦੇ ਜਿਹੜੇ ਸ਼ਖਸ ਨੇ, ਇਹੋ ਜਿਹੇ ਸ਼ਖਸਾਂ ਨੂੰ ਜਿਹੜਾ ਆਨੇ ਵਾਲੀ ਥਾਂ ਤੇ ਲਿਆਉਣਾ ਪਊਗਾ। ਜੇ ਪੰਜਾਬ ਦਾ ਨਿਰਾਦਰ ਇਸੇ ਤਰ੍ਹਾਂ ਕੰਗਣਾ ਰਣੌਤ ਨੇ ਜਾਰੀ ਰੱਖਿਆ ਤਾਂ ਉਸ ਨੂੰ ਇਸ ਤੋਂ ਕਿਤੇ ਵੱਡੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ।
ਅਰਸ਼ਦੀਪ ਤੋਂ ਕੈਚ ਛੁੱਟ ਗਿਆ ਸੀ ਕ੍ਰਿਕਟ ਖੇਡਦੇ ਤੋਂ। ਜਦੋਂ ਉਸ ਤੋਂ ਕੈਚ ਛੁੱਟਿਆ, ਉਹਦੇ ਉੱਪਰ ਵੀ ਉਹਨੂੰ ਟਾਰਗੇਟ ਕੀਤਾ ਗਿਆ ਵੀ ਇਹ ਖਾਲਿਸਤਾਨੀ ਆ। ਪੰਜਾਬ ਦੇ ਮੁੰਡੇ ਕੁੜੀਆਂ ਨੂੰ ਨਿੱਕੀ ਨਿੱਕੀ ਗੱਲ ਤੇ, ਜਿਵੇਂ ਇਸ ਕੁੜੀ ਨੂੰ ਇੱਕ ਨਿੱਕੀ ਗੱਲ ਤੇ ਟਾਰਗੇਟ ਕਰਤਾ ਵੀ ਇਹ ਖਾਲਿਸਤਾਨੀ ਆ। ਕੀ ਲੱਗਦਾ ਵੀ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਕਿੰਨਾ ਕੁ ਚਿਰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਊਗਾ? ਬਿਰਤਾਂਤ ਸਿਰਜੇ ਜਾ ਰਹੇ ਨੇ।
ਦੇਖੋ, ਦਿੱਲੀ ਮੋਰਚੇ ਨੇ ਪੰਜਾਬ ਦੀ ਸ਼ਾਨ, ਪਗੜੀ ਦੀ ਸ਼ਾਨ, ਸਿੱਖਾਂ ਦੀ ਸ਼ਾਨ ਪੂਰੀ ਦੁਨੀਆ 'ਚ ਬਣਾਈ।
ਜੀ।
ਸਾਰੀ ਦੁਨੀਆ ਉਸ ਅੰਦੋਲਨ ਤੋਂ ਸਿੱਖ ਰਹੀ ਹੈ, ਪਰ ਇਹ ਨਫ਼ਰਤ ਦੇ ਦੁਕਾਨ ਵਾਲਿਆਂ ਦੀ ਜਿਹੜੀ ਇਹ ਹੱਟੀ ਹੈ, ਸਾਰੀ ਇਹ ਨਫ਼ਰਤ ਦੀ ਹੱਟੀ ਹੈ, ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ, ਇਸ ਕਰਕੇ ਇਹਨਾਂ ਦੇ ਅੰਦਰਲਾ ਹੁੱਬ ਹੁੱਬ ਕੇ ਬਾਹਰ ਆ ਰਿਹਾ ਔਰ ਹੁੱਬ ਹੁੱਬ ਕੇ ਬੋਲਦੇ ਨੇ।
ਜੀ,
ਇਹਨਾਂ ਦੀ ਪੂਰੀ ਦੀ ਪੂਰੀ WhatsApp university ਇਸੇ ਗੱਲ ਦੇ ਉੱਪਰ ਬੋਲਦੀ ਹੈ ਔਰ ਇਹਨਾਂ ਨੂੰ ਇਸ ਮਾਮਲੇ ਦੇ ਉੱਪਰ ਜਾਂ ਤਾਂ ਲਗਾਮ ਲਾਉਣੀ ਚਾਹੀਦੀ ਹੈ ਜਾਂ ਇਸ ਸੋਚ ਨੂੰ ਇਸ ਦੇਸ਼ ਦੇ ਲੋਕਾਂ ਨੂੰ ਇੱਥੋਂ ਹੂੰਝਣਾ ਚਾਹੀਦਾ।
ਹੂੰ
ਅਸੀਂ ਬਹੁਤ ਹੱਦ ਤੱਕ ਇਹਨਾਂ ਨੂੰ ਘਟਾ ਲਿਆ, ਪਰ ਹਾਲੇ ਕੰਮ ਖਤਮ ਨਹੀਂ ਹੋਇਆ, ਹਾਲੇ ਮਿਸ਼ਨ ਅਧੂਰਾ ਆ।
ਹੂੰ
ਇਸ ਸੋਚ ਨੂੰ ਹੂੰਝਣ ਦਾ ਕਾਰਜ ਜਿਹੜਾ ਕਰਨਾ ਪਊਗਾ।
ਹੂੰ
ਕੰਗਣਾ ਰਣੌਤ ਵਰਗੇ ਬਿਮਾਰ ਮਾਨਸਿਕਤਾ ਦੇ ਆਦਮੀ, ਕੰਗਣਾ ਰਣੌਤ ਵਰਗੇ ਜ਼ਹਿਰੀਲੀ ਮਾਨਸਿਕਤਾ ਦੇ ਜਿਹੜੇ ਸ਼ਖਸ ਨੇ, ਇਹੋ ਜਿਹੇ ਸ਼ਖਸਾਂ ਨੂੰ ਜਿਹੜਾ ਆਨੇ ਵਾਲੀ ਥਾਂ ਤੇ ਲਿਆਉਣਾ ਪਊਗਾ।
ਹੂੰ
ਇਹ ਲੋਕ ਇਹਨਾਂ ਦੀ ਥਾਂ ਤਾਂ ਪਾਗਲਖਾਨੇ 'ਚ ਹੋਣੀ ਚਾਹੀਦੀ ਹੈ ਜੀ।
ਹੂੰ
ਜਿਸ ਹਿਸਾਬ ਨਾਲ ਇਹ ਬਿਆਨ ਦਿੰਦੇ ਨੇ, ਆਪਣੇ ਆਪ ਨੂੰ ਇਹ ਸਮਝਦੇ ਨੇ ਵੀ ਖੁਦਾ ਹੋ ਗਏ ਅਸੀਂ ਤਾਂ।
ਹੂੰ
ਇਹਨਾਂ ਨੂੰ ਜਿਨ੍ਹਾਂ ਨੂੰ ਖੁਦਾ ਹੋਣੇ ਦਾ ਵਹਿਮ ਹੋਇਆ ਨਾ, ਉਹਨਾਂ ਨੂੰ ਲੋਕਾਂ ਨੇ ਉਹਨਾਂ ਦੀ ਥਾਂ ਦਿਖਾਈ ਹੈ। ਕੰਗਣਾ ਰਣੌਤ ਨੂੰ ਵੀ ਦਿਖਾ ਦਿੱਤੀ ਜਾਊਗੀ ਜੇ ਇਸੇ ਢੰਗ ਨਾਲ ਬੋਲਦੇ ਰਹਿਣਗੇ।
ਹੂੰ
ਜੇ ਪੰਜਾਬ ਦਾ ਨਿਰਾਦਰ ਇਸੇ ਤਰ੍ਹਾਂ ਕੰਗਣਾ ਰਣੌਤ ਨੇ ਜਾਰੀ ਰੱਖਿਆ ਤਾਂ ਉਸ ਨੂੰ ਇਸ ਤੋਂ ਕਿਤੇ ਵੱਡੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ ਔਰ ਪੂਰੇ ਦੇਸ਼ 'ਚ ਹੀ ਫਾਰਮਰ ਕਮਿਊਨਿਟੀ ਦੇ ਵਿਰੋਧ ਦਾ, ਕਿਸਾਨੀ ਦੇ ਵਿਰੋਧ ਦਾ ਸਾਹਮਣਾ, ਕਿਉਂਕਿ ਇਸ ਲੜਕੀ ਨੂੰ ਇਕੱਲੀ ਪੰਜਾਬ 'ਚੋਂ ਸਪੋਰਟ ਨਹੀਂ ਆਈ, ਦੇਸ਼ ਦੇ ਹਰ ਉਸ ਹਿੱਸੇ 'ਚੋਂ, ਕਿਸਾਨ ਲਹਿਰ ਦੇ ਹਰ ਉਸ ਹਿੱਸੇ ਨੇ ਇਸ ਨੂੰ ਇੱਕ ਸਪੋਰਟ ਦਿੱਤੀ ਹੈ, ਕਿਉਂਕਿ ਲੋਕਾਂ ਨੂੰ ਪਤਾ ਕੰਗਨਾ ਰਣੌਤ ਦੇ ਬਿਹੇਵੀਅਰ ਦਾ ਕਿ ਜਿਸ ਹਿਸਾਬ ਨਾਲ ਪਬਲਿਸਿਟੀ ਲਈ ਜੋ ਮੂੰਹ ਚ ਆਉਂਦਾ ਉਹ ਬੋਲਦੀ ਆ, ਔਰ ਉਸਨੇ ਇੱਕ ਕਿਸਮ ਨਾਲ ਜਿਸ ਤਰ੍ਹਾਂ ਇਸ ਦੇਸ਼ ਦੇ ਉਸ ਹਿੱਸੇ ਦਾ ਅਪਮਾਨ ਕੀਤਾ ਜਿਸ ਨੇ ਕੁਰਬਾਨੀਆਂ ਦਾ ਇਤਿਹਾਸ ਸਿਰਜਿਆ। ਅੰਗਰੇਜ਼ਾਂ ਖਿਲਾਫ ਲੜਾਈ 'ਚ ਕੰਗਨਾ ਰਣੌਤ ਨੂੰ ਕਹੇ ਕਿ ਵੀ ਤੇਰੇ ਤਾਂ ਵੱਡ ਵਡੇਰੇ ਕਿਤੇ ਵੀ ਉਸ ਮਾਮਲੇ 'ਚ ਜਿਸ ਸੋਚ ਨੂੰ ਤੂੰ ਲੈ ਕੇ ਬੈਠੀ ਆ, ਉਹ ਤਾਂ ਚੀਚੀ ਤੇ ਖੂਨ ਲਾ ਕੇ ਸ਼ਹੀਦ ਹੋਏ ਨੇ, ਉਹਨਾਂ ਦੇ ਕੁਛ ਵੀ ਨਹੀਂ। ਇੱਥੇ ਕੁਰਬਾਨੀਆਂ ਦਾ ਇਤਿਹਾਸ ਹੈ। ਪੰਜਾਬੀ ਪੰਜਾਬੀਆਂ ਨੂੰ ਇਹ ਇਸ ਤਰ੍ਹਾਂ ਦੀ ਭਾਸ਼ਾ ਵਰਤ ਕੇ ਕਿਤੇ ਨਹੀਂ ਜਾਏਂਗੀ ਤੂੰ। ਔਰ ਜੇ bjp ਦੇ ਸਾਰੇ ਹੀ ਲੀਡਰ ਇਸ ਤਰ੍ਹਾਂ ਦਾ ਬੋਲਦੇ ਨੇ ਤਾਂ ਇਹਨਾਂ ਨੂੰ ਇਹ ਜਿਹੀ ਮਾੜੀ ਸੋਚ ਨੂੰ ਇਸ ਦੇਸ਼ 'ਚੋਂ ਹੂੰਝਣ ਦੀ ਲੋੜ ਹੈਗੀ ਆ। ਕਾਫੀ ਹੱਦ ਤੱਕ ਸਫਾਇਆ ਕੀਤਾ, ਬਾਕੀ ਰਹਿੰਦਾ ਖੂੰਹਦਾ ਕਰਨ ਲਈ ਅੱਗੇ ਸਭ ਨੂੰ ਰਲ ਕੇ ਕੰਮ ਕਰਨਾ ਪੈਣਾ।